ਲੈ ਚੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ ਜੀ ਬਾਬਾ ਕੋਲੇ ਆਇਆ ਸੀਗਾ ਮੋਨੇ ਜੀ, ਦਵਾਈ ਲੈਣ ਆਏ ਸੀਗੇ ਜੀ। ਡੋਜ਼ ਲਾਉਂਦਾ ਸੀਗਾ ਜੀ ਚਿੱਟੇ ਦੀ। ਹੁਣ ਫਰਕ ਆ ਜੀ, ਦਵਾਈ ਨਾਲ ਵੀ ਵਧੀਆ ਜੀ। ਤੁਸੀਂ ਵੀ ਲੈ ਕੇ ਜਾਓ ਬਾਬੇ ਕੋਲੋਂ ਜੀ ਦਵਾਈ, ਵਧੀਆ ਜੀ, ਬਹੁਤ ਵਧੀਆ ਦਵਾਈ ਆ ਅਤੇ ਮਹਾਰਾਜ ਕਿਰਪਾ ਕਰੇ ਸਾਰਿਆਂ ਦੀ।
ਇਹ ਬਾਈ ਜੀ ਸਾਡੇ ਕੋਲੇ ਲਾਭਪਰੀਤ ਸਿੰਘ ਭਗਤੇ ਤੋਂ ਆਏ ਨੇ। ਥੋੜ੍ਹਾ ਥੋੜ੍ਹਾ ਵਿਚਾਰੇ ਇਹ ਚਿੱਟਾ ਲਾਉਂਦੇ ਸੀ। ਵਾਹਿਗੁਰੂ ਕਿਰਪਾ ਕਰੇ, ਸਾਡੇ ਕੋਲੇ ਆਏ ਨੇ, ਮਿਲੇ ਸੀ ਅੱਜ ਸਾਨੂੰ। ਵਾਹਿਗੁਰੂ ਇਹਨਾਂ ਦੇ ਉੱਤੇ ਕਿਰਪਾ ਕਰੇ। ਅੱਜ ਦਵਾਈ ਲੈ ਕੇ ਗਏ ਨੇ ਸਾਡੇ ਕੋਲੋਂ। ਸਤਿਗੁਰੂ ਕਿਰਪਾ ਕਰੇ, ਇਹਨਾਂ ਨੂੰ ਠੀਕ ਰੱਖੇ ਮਹਾਰਾਜ, ਰਹਿਮਤ ਹੋ ਜੇ ਇਹਨਾਂ ਕੋਲੇ, ਜਮਾਂ ਹੀ ਇਹ ਛੱਡ ਜਾਣ। ਵਾਹਿਗੁਰੂ ਕਿਰਪਾ ਕਰੇ। ਹੋਰ ਵੀ ਕਿਸੇ ਮਾਈ ਭਾਈ ਨੂੰ ਕੋਈ ਲੋੜ ਹੁੰਦੀ ਹੈ ਚਿੱਟਾ ਛੱਡਣ ਦੀ, ਸ਼ਰਾਬ ਛੱਡਣ ਦੀ, ਸਾਨੂੰ ਮਿਲ ਸਕਦੇ ਨੇ। ਪਿੰਡ ਸਾਡਾ ਬਹੋਨਾ, ਜ਼ਿਲ੍ਹਾ ਮੋਗਾ, Vaad Devinder Singh, ਪਿੰਡ ਬਹੋਨਾ, ਜ਼ਿਲ੍ਹਾ ਮੋਗਾ ਹੈ ਸਾਡਾ। ਭਲਾ ਹੀ ਕੀਤਾ ਜਾਂਦਾ ਇਹਨਾਂ ਨੂੰ, ਸੇਵਾ 'ਚ ਦਵਾਈ ਦਿੱਤੀ ਜਾਣੀ ਹੈ ਚਿੱਟੇ ਦੀ। ਵਾਹਿਗੁਰੂ ਕਿਰਪਾ ਕਰੇ, ਸਭ ਦਾ ਭਲਾ ਹੀ ਕੀਤਾ ਜਾਂਦਾ। ਮਹਾਰਾਜ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਸ।